ਜੀ ਦੋਸਤੋ, ਤੁਸੀਂ ਦੇਖ ਰਹੇ ਹੋ ਪਿੰਡ ਤੁੰਗਵਾਲੀ ਅੱਜ ਬੱਕਰੀਆਂ ਦੀ ਮੰਡੀ ਆ। ਤੇ ਬਾਈ ਜੀ ਮਾਣੀ ਖੇੜ ਤੋਂ ਆਏ ਆਪਣੇ ਇੱਥੇ ਫਾਰਮ ਤੇ, ਤੇ ਇੱਕ ਬੱਕਰੀ ਦਿੱਤੀ ਆਪਾਂ ਪੱਠ, ਪਹਿਲਣ ਸੂਏ ਪੱਠ ਸੂਈ ਆ। ਤੁਸੀਂ ਬੱਚੇ ਦੀ ਕੁਆਲਿਟੀ ਦੇਖ ਸਕਦੇ ਹੋ ਵੀ ਹਜੇ ਕੋਈ ਦਿਨਾਂ ਦਾ ਬੱਚਾ ਹੈਗਾ। ਤੇ ਬੱਚੇ ਦੀ ਲੈਂਥ, weight ਤੇ ਕੁਆਲਿਟੀ ਚੈੱਕ ਕਰੋ। ਲੰਬਾਈ ਬਹੁਤ ਜ਼ਿਆਦਾ ਹੈਗੀ, ਹਾਈਟ ਵੀ ਚੰਗੀ ਆ। ਤੇ ਬੱਕਰੀ ਦੀ ਗੱਲ ਕਰੀਏ, ਪਹਿਲਣ ਸੂਏ ਬੱਕਰੀ ਸੂਈ ਆ, ਦੁੱਧ ਬਹੁਤ ਚੰਗਾ ਦੁੱਧ ਆ ਥੱਲੇ। ਥਣਾਂ ਦੀ ਕੁਆਲਿਟੀ ਦੇਖੋ ਤੁਸੀਂ, ਨਾਲੇ ਦੁੱਧ ਕੱਢਿਆ ਹੋਇਆ ਹੈਗਾ, ਚੁੰਘਾਇਆ, ਬੱਚੇ ਨੂੰ ਵੀ ਚੁੰਘਾਇਆ ਹੈਗਾ। ਤੁਸੀਂ ਦੇਖ ਸਕਦੇ ਹੋ ਕੁਆਲਿਟੀ। ਪਹਿਲਣ ਪੱਠ ਆ, ਬਹੁਤ ਚੰਗੀ ਕੁਆਲਿਟੀ ਦੀ ਆ। ਹਾਂ, ਪਹਿਲੇ ਸੂਏ ਚ ਨਹੀਂ ਲੇਵੇ ਐਡੇ ਐਡੇ ਪੱਠਾਂ ਦੇ ਹੁੰਦੇ ਨਹੀਂ। ਬਹੁਤ ਚੰਗੀ ਕੁਆਲਿਟੀ ਦੀਆਂ ਪੱਠਾਂ ਨੇ। ਕਦੇ ਵੀ ਪੱਠਾਂ ਪਾਲਣੀਆਂ ਤਾਂ ਇਹੋ ਜਿਹੀਆਂ ਪੱਠਾਂ ਪਾਲੋ, ਕਿਉਂਕਿ ਦੋਸਤੋ ਦੁੱਧ ਨਾਲ ਹੀ ਬੱਚੇ ਪਲਦੇ ਆ, ਹਨਾ। ਜੇ ਆਪਾਂ ਕਹਿ ਦਈਏ ਬੱਕਰੀ ਥੱਲੇ, ਕਈ ਵਾਰ ਆਪਾਂ ਕਾਰਡ ਦੇਖ ਲੈਂਦੇ ਆ ਬੱਕਰੀਆਂ ਦੇ, ਕੁਆਲਿਟੀ ਪੱਖੋਂ ਉਹਨਾਂ 'ਚ ਕੁਝ ਨਹੀਂ ਹੁੰਦਾ। ਬੱਚਿਆਂ 'ਚ ਤੁਸੀਂ ਦੇਖੋਗੇ ਬੱਚੇ ਫੇਰ ਪਲਦੇ ਆ ਜੇ ਬੱਕਰੀ ਥੱਲੇ ਦੁੱਧ ਚੰਗਾ ਗਾ। ਜੋ ਬੱਕਰੀਆਂ ਤਾਂ ਬੱਚੇ ਰਜਾਉਂਦੀਆਂ ਨਹੀਂ, ਬੱਚੇ ਤਾਂ ਭੁੱਖ ਨਾਲ ਮਰ ਜਾਂਦੇ ਆ। ਅਗਲਾ ਕਹਿੰਦਾ ਸਾਡੇ ਬੱਚਿਆਂ ਨੇ ਗਰੋਥ ਨਹੀਂ ਕੀਤੀ, ਕੱਦ ਨਹੀਂ ਕੀਤਾ, ਕੱਦ ਕਰਨਗੇ ਕਿੱਥੋਂ? ਇਸ ਲਈ ਕਦੇ ਵੀ ਕੋਈ ਜਾਨਵਰ ਲੈਣਾ, ਥੱਲਾ ਜ਼ਰੂਰ ਦੇਖੋ। ਤਾਹਾਂ ਤੋਂ ਮਾੜਾ ਮੋਟਾ ਚੱਲ ਜੂਗਾ, ਪਰ ਜਿਹੜੀ ਬੱਕਰੀ ਦੇ ਥੱਲੇ ਥੱਲਾ ਹੀ ਹੈ ਨਹੀਂ, ਉਹ ਨਹੀਂ ਚੱਲਣਾ। ਥੱਲਾ ਜ਼ਰੂਰੀ ਆ ਹਰੇਕ ਚੀਜ਼ ਦਾ, ਥੱਲੇ ਤੇ ਹੀ ਵਿਕਣਾਗਾ, ਬੱਚੇ ਵੀ ਥੱਲੇ ਤੇ ਪਲਨੇ ਆ। ਇਸ ਲਈ ਜਦੋਂ ਵੀ ਬੱਕਰੀ ਲੈਣੀ ਆ ਕੋਈ, ਉਹਦਾ ਥੱਲਾ ਲਾਜ਼ਮੀ ਹੋਣਾ ਚਾਹੀਦਾ, ਚੰਗੀ ਕੁਆਲਿਟੀ 'ਚ ਹੋਣਾ ਚਾਹੀਦਾ। ਹੁਣ ਜੇ ਪਹਿਲਣ ਪੱਠ ਆ, ਹੁਣ ਇਹਦਾ ਥੱਲਾ ਇੰਨਾ ਵਧੀਆ ਹੈਗਾ, ਤੇ ਜਿਵੇਂ ਜਿਵੇਂ ਇਹ ਜਾ ਕੇ ਅੱਠ ਦੰਦ ਤੇ ਜਾਊਗੀ, ਵੱਡੀ ਹੋਊਗੀ, ਤੀਜੇ ਸੂਏ ਜਾ ਕੇ ਸੂਗੀ, ਉਦੋਂ ਨੂੰ ਇਹ ਬਹੁਤ ਵੱਡੀ ਬੱਕਰੀ ਬਣ ਜੂ, ਥੱਲਿਓਂ ਬਹੁਤ ਚੰਗੀ ਬੱਕਰੀ ਹੋ ਜੂ। ਇਸ ਲਈ ਜਦੋਂ ਵੀ ਕੋਈ ਜਾਨਵਰ ਲੈਣਾ ਚੰਗੀ ਕੁਆਲਿਟੀ ਦਾ, ਉਹਦਾ ਥੱਲਾ ਲਾਜ਼ਮੀ ਦੇਖਣਾਗਾ, ਥਣਾਂ 'ਚ ਕੋਈ ਪ੍ਰੋਬਲਮ ਨਾ ਹੋਵੇ ਇਹ ਦੇਖਣਾਗਾ, ਧਾਰਾਂ ਮਾਰਨੀਆਂ, ਸੌਲੀਆਂ ਦੇਖਣੀਆਂ ਨੇ। ਇਹ ਚੀਜ਼ਾਂ ਦੇਖਣ ਤੋਂ ਬਾਅਦ ਹੀ ਆਪਾਂ ਜਾਨਵਰ ਲੈਣਾਗਾ। ਜਿਵੇਂ ਥਣ ਆ ਇਹਦਾ ਤੁਸੀਂ ਦੇਖਿਆ, ਮੋਟਾਈ 'ਚ ਥਣ ਆ, ਵਧੀਆ ਥਣ ਆ, ਲੇਵਾ ਇੱਕੋ ਜਿਹਾ ਸਾਰਾ। ਇਹ ਚੀਜ਼ਾਂ ਆਪਾਂ ਖਾਸ ਕਰ ਦੇਖ ਕੇ ਬੱਕਰੀਆਂ ਲੈਣੀਆਂ ਨੇ। ਮਿਹਰਬਾਨੀ, ਧੰਨਵਾਦ ਸਾਰਿਆਂ ਦਾ।
ਬਾਕੀ ਇੱਕ ਗੱਲ ਹੋਰ ਹੈ ਜੀ, ਬਾਈਆਂ ਤੋਂ ਪੁੱਛਦੇ ਆ। ਬਾਈ ਆਏ ਆ ਮਾਣੀ ਖੇੜੇ? ਹਾਂਜੀ, ਮਾਣੀ ਖੇੜੇ ਤੋਂ ਆਏ ਆ। ਹਾਂਜੀ। ਤੇ ਤੁਸੀਂ ਮੰਡੀ ਦੇ ਵਿੱਚ ਵੀ ਘੁੰਮੇ ਹੋ?
ਹਾਂਜੀ, ਮੰਡੀ ਦੇ ਵਿੱਚ।
ਇੱਥੇ ਡਾਕਟਰ ਦੇ ਫਾਰਮ ਤੇ ਆ ਕੇ ਕਿਵੇਂ ਲੱਗਾ?
ਡਾਕਟਰ ਦੇ ਆ ਕੇ ਬਹੁਤ ਵਧੀਆ ਲੱਗਿਆ ਜੀ।
ਅਸੀਂ ਆਮ ਵੀਡੀਓ ਵੇਖਦੇ ਰਹਿੰਦੇ ਹਾਂ ਜੀ। ਠੀਕ ਹੈ। ਡਾਕਟਰ ਦਾ ਨਾਮ ਬਹੁਤ ਵੱਡਾ ਹੈ ਤੇ ਬਾਕੀ ਹੇਰਾ ਫੇਰੀ ਨਹੀਂ ਹੁੰਦੀ ਇੱਥੇ। ਉਸ ਕਰਕੇ ਅਸੀਂ ਬਹੁਤ ਬਾਜ਼ਾਰ 'ਚ ਲਈ ਨਾ ਪਸੰਦ ਆਈ, ਠੱਗੀ ਨਾ ਮਾਰ ਲਵੇ ਸਾਡੇ।
ਠੀਕ ਹੈ।
ਫਿਰ ਡਾਕਟਰ ਸਾਹਿਬ ਕੋਲੇ ਅਸੀਂ ਆਏ ਹਾਂ ਤੇ ਇਹਨਾਂ ਨੂੰ।
ਪਹਿਲੀ ਬੱਕਰੀ ਲਈ ਹੈ?
ਪਹਿਲੀ ਲਈ ਹੈ ਜੀ।
ਸਹੀ ਹੈਗੀ ਆ? ਤੁਹਾਡੇ ਮਨ ਨੂੰ ਚੰਗੀ ਲੱਗੀ?
ਸਾਡੇ ਮਨ ਨੂੰ ਚੰਗੀ ਲੱਗੀ ਤਾਂ ਹੀ ਲਈ। ਫਿਰ ਡਾਕਟਰ ਸਾਹਿਬ ਦੇ ਵੀ ਉਹਨਾਂ ਨੇ ਚੰਗੀ ਸਾਨੂੰ ਦਿੱਤੀ ਆਪ, ਸਾਨੂੰ ਵੀ ਚੰਗੀ ਲੱਗੀ।
ਪਹਿਲੀ ਵਾਰੀ ਰੱਖਣ ਲੱਗੇ?
ਪਹਿਲੀ ਵਾਰੀ।
ਬਹੁਤ ਵਧੀਆ।